ਸ਼ੁਰੂਆਤ ਕੀਤੀ ਹੈ। ਇਸ ਮੌਕੇ ਪਰ ਮੈਂ ਇੱਥੇ ਸਾਰੇ ਹੀ ਕਿਸਾਨ ਭਰਾਵਾਂ ਨੂੰ, ਵਪਾਰੀ ਵਰਗ ਨੂੰ, ਆਪਣੇ ਆੜ੍ਹਤੀਏ ਭਰਾਵਾਂ ਨੂੰ ਔਰ ਮਜ਼ਦੂਰਾਂ ਨੂੰ ਜਿੱਥੇ ਵਧਾਈ ਦਿੰਦਾ ਹਾਂ, ਉੱਥੇ ਪਰਮ ਪਰਮਾਤਮਾ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਇਹ ਸੀਜ਼ਨ ਇਹਨਾਂ ਸਾਰਿਆਂ ਦੇ ਲਈ ਤਰੱਕੀ ਭਰਿਆ ਤੇ ਖੁਸ਼ਹਾਲੀ ਵਾਲਾ ਹੋਵੇ ਔਰ ਜੋ ਪਿਛਲੇ 6 ਮਹੀਨਿਆਂ ਤੋਂ ਕਿਸਾਨ ਭਰਾਵਾਂ ਨੇ ਕਣਕ ਦੀ ਫਸਲ ਤੇ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਇਸ ਦੀ ਬਿਜਾਈ ਕੀਤੀ, ਉਸ ਦਾ ਇਹਨਾਂ ਨੂੰ ਪੂਰਾ ਫਲ ਮਿਲੇ।
ਸੋ ਲਿਫਟਿੰਗ ਬਾਰੇ ਕਿਹੋ ਜਿਹੇ ਪ੍ਰਬੰਧ ਹੋਣਗੇ ਤੁਹਾਡੇ ਵੱਲੋਂ?
ਲਿਫਟਿੰਗ ਵੱਲੋਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਵਿੱਚ ਔਰ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਦੀ ਅਗਵਾਈ ਦੇ ਵਿੱਚ ਔਰ ਲਾਲ ਚੰਦ ਕਟਾਰੂਚੱਕ ਸਾਡੇ ਫੂਡ ਸਪਲਾਈ ਜੋ ਮੰਤਰੀ ਹਨ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਲਿਫਟਿੰਗ ਦੇ ਪ੍ਰਬੰਧ ਪੂਰੇ ਪੂਰੇ ਕੀਤੇ ਗਏ ਹਨ ਔਰ ਕਿਸੇ ਤਰੀਕੇ ਦੀ ਵੀ ਲਿਫਟਿੰਗ ਦੀ ਇਸ ਵਾਰ ਸਾਡੇ ਮੰਡੀਆਂ ਦੇ ਵਿੱਚ ਤੰਗੀ ਨਹੀਂ ਆਵੇਗੀ।
ਅਦਾਇਗੀ ਦਾ ਕੀ ਹੋਊਗਾ? ਅਦਾਇਗੀ ਕਿਹੋ ਤਰ੍ਹਾਂ?
ਅਦਾਇਗੀ ਨਾਲੋਂ ਨਾਲ ਜਿਸ ਤਰ੍ਹਾਂ ਪਿਛਲੇ 3 ਸਾਲ ਤੋਂ ਸਾਰੇ ਆੜ੍ਹਤੀਏ ਭਰਾ ਖੜ੍ਹੇ ਹਨ, ਕਿਸਾਨ ਵੀ ਹਨ, ਮੇਰੇ ਭਰਾ ਵੀ ਹਨ, ਹਾਜ਼ਰ ਹਨ, ਕਿ ਅਦਾਇਗੀ ਦੀ ਜਿੱਦਾਂ ਪਿਛਲੇ ਤਿੰਨਾਂ ਸਾਲਾਂ ਤੋਂ ਜਦ ਤੋਂ ਮਾਨ ਸਰਕਾਰ ਬਣੀ ਹੈ, ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਆਈ, ਇਸ ਵਾਰ ਵੀ ਕੋਈ ਦਿੱਕਤ ਨਹੀਂ ਆਵੇਗੀ।
ਕਿਹੜੀ ਕਿਹੜੀ ਖਰੀਦ ਏਜੰਸੀ ਖਰੀਦ ਕਰ ਰਹੀ ਹੈ ਜੀ?
ਖਰੀਦ ਏਜੰਸੀਆਂ ਸਾਰੀਆਂ ਮਾਰਕਫੈੱਡ, ਵੇਅਰ ਹਾਊਸ ਜਾਂ ਪਨਸਪ ਵਗੈਰਾ ਜਿੰਨੀਆਂ ਵੀ ਹੈਗੀਆਂ ਉਹ ਕਰ ਰਹੀਆਂ ਕਰ ਰਹੀਆਂ।
ਤਿੰਨ ਆਪਣੇ ਕਿੰਨੀਆਂ ਜੀ? ਤਿੰਨ।
ਕੋਈ ਖਾਸ ਮੈਸੇਜ ਸਰਕਾਰ ਵੱਲੋਂ ਕਿਸਾਨਾਂ ਨੂੰ ਤੇ ਆੜ੍ਹਤੀਆਂ ਨੂੰ?
ਮੈਂ ਇਹ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਾਂਗਾ, ਵੈਸੇ ਤਾਂ ਮੌਸਮ ਬਹੁਤ ਵਧੀਆ ਹੈ, ਫਸਲ ਦਾ ਵੀ ਆਪਾਂ ਸ਼ੁਰੂਆਤ ਕੀਤੀ ਹੈ ਕਿ ਬਹੁਤ ਵਧੀਆ ਫਸਲ ਮੰਡੀ ਦੇ ਵਿੱਚ ਆਈ ਹੈ, ਕਿ ਆਪਣੀ ਫਸਲ ਪੂਰੀ ਸੁਕਾ ਕੇ ਲੈ ਕੇ ਆਉਣ ਤਾਂ ਜੋ ਉਹਨਾਂ ਦਾ ਟਾਈਮ ਇੱਥੇ ਵੇਸਟ ਨਾ ਹੋਵੇ ਔਰ ਜਲਦੀ ਜਲਦੀ ਉਹ ਆਪਣੀ ਫਸਲ ਵੇਚ ਕੇ ਆਪਣੇ ਘਰਾਂ ਵਿੱਚ ਔਰ ਅੱਗੇ ਦੀ ਫਸਲ ਬਾਰੇ ਕੰਮ ਕਰਨ।
ਓਕੇ, ਧੰਨਵਾਦ।
ਪਿਛਲੀ ਵਾਰ 1,55,000 ਕੁਇੰਟਲ।
ਕੀ ਅੰਦਾਜ਼ਾ ਕਿੰਨਾ?